ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਭਾਗ 14। 4 ਦਿਨਾਂ ਵਿੱਚ ਢਾਬ ਮੁਕੰਮਲ ਪੁੱਟ ਦਿੱਤੀ ਗਈ। ਐਨੀ ਡੂੰਘੀ ਕਿ ਵਿੱਚ ਖੜ੍ਹਾ ਆਦਮੀ ਦੂਰੋਂ ਨਾ ਦਿਸਦਾ ਹੋਵੇ। ਦੋਵੇਂ ਪਿੰਡਾਂ ਦੇ ਕੁਝ ਅਜਿਹੇ ਬੰਦੇ ਸਨ ਜਿਹੜੇ ਨਿੱਤ ਆਉਂਦੇ, ਬਾਕੀ ਸਭ ਬਦਲਵੇਂ ਬੰਦੇ ਹੁੰਦੇ। ਦੋਵੇਂ ਨੰਬਰਦਾਰ ਚਾਰੇ ਦਿਨ ਹਾਜ਼ਰ ਰਹੇ। ਸਵੇਰ ਤੋਂ ਆਥਣ ਤੱਕ ਢਾਬ ਦੀ ਸਾਰੀ ਜ਼ਿੰਮੇਵਾਰੀ ਨੰਬਰਦਾਰਾਂ ਸਿਰ ਸੀ। ਲੰਗਰ ਦਾ ਕੰਮ ਲਗਾਤਾਰ ਚੱਲ ਰਿਹਾ। ਦੋਵੇਂ ਪਿੰਡਾਂ ਵੱਲੋਂ ਹੀ ਕਿਸੇ ਚੀਜ਼ ਦੀ ਕੋਈ ਤੋੜ ਨਹੀਂ ਰਹੀ। ਥੜ੍ਹੇ ਦੀ ਮਿੱਟੀ ਬਾਕੀ ਸਾਰੀ ਜ਼ਮੀਨ ਵਿੱਚ ਵਿਛਾ ਦਿੱਤੀ ਗਈ। ਥੜ੍ਹਾ ਆਦਮੀ ਦੇ ਲੱਕ ਬਰਾਬਰ ਉੱਚਾ ਸੀ। ਬੰਦੇ ਫਿਰਦੇ ਤੁਰਦੇ ਸੀ। ਨਾਲ ਦੀ ਨਾਲ ਮਿੱਟੀ ਲਤੜੀ ਵੀ ਗਈ। ਥੱਲਿਓਂ ਪੱਕੀ ਮਿੱਟੀ ਨਿਕਲੀ ਸੀ। ਕਿਧਰੇ ਕਾਲੀ ਮਿੱਟੀ, ਕਿਧਰੇ ਪੀਲੀ ਮਿੱਟੀ ਤੇ ਕਿਧਰੇ ਰੋੜਾਂ ਵਾਲੀ ਪੀਲੀ ਮਿੱਟੀ। ਰਲਾ ਮਿਲਾ ਕੇ ਥੜ੍ਹੇ ਉੱਤੇ ਸੀਮਿੰਟ ਵਾਂਗ ਜੰਮ ਗਈਆਂ ਮਿੱਟੀ ਦੀਆਂ ਤਹਿਆਂ। ਫੇਰ ਦੋਵੇਂ ਪਿੰਡਾਂ ਵਿੱਚੋਂ ਬਾਸ਼ ਇਕੱਠੀ ਕੀਤੀ ਗਈ। ਥੰਮਣ ਵਾਲੇ ਵਿੱਚੋਂ ਵੱਧ ਪੈਸੇ ਬਣੇ, ਟਿੱਬੇ ਵਾਲੇ ਕੰਜੂਸ ਨਿਕਲੇ। ਥੜ੍ਹੇ ਦੇ ਟਿੱਬੇ ਵਾਲੇ ਪਾਸੇ ਖੂਹੀ ਲੱਗ ਗਈ। ਪਾਣੀ ਬਹੁਤੀ ਦੂਰ ਨਹੀਂ ਸੀ। ਪਾਣੀ ਪੀਣ ਵਿੱਚ ਸਵਾਦ ਸੀ। ਦਿਨ ਲੰਘੇ ਤਾਂ ਮੀਂਹ ਦੀ ਉਡੀਕ ਹੋਣ ਲੱਗੀ। ਬੱਦਲਾਂ ਨਾਲ ਆਸਮਾਨ ਤਾਂ ਭਰਿਆ ਰਹਿੰਦਾ, ਪਰ ਕਿਧਰੇ ਵਰ੍ਹਦਾ ਨਹੀਂ ਸੀ। ਫਸਲਾਂ ਬੀਜਣ ਲਈ ਕਿਸਾਨ ਉਤਾਵਲੇ ਸਨ। ਇੱਕ ਮੀਂਹ ਪਵੇ ਤਾਂ ਉਹ ਜ਼ਮੀਨਾਂ ਵਾਹੁਣ। ਕਰਸਾਹ ਦੀ ਰੁੱਤ ਬੜੀ ਚੰਦਰੀ ਰੁੱਤ ਸੀ। ਐਵੇਂ ਹੀ ਮੁੜਕਾ ਆਈ ਜਾਂਦਾ। ਖੜ੍ਹੇ ਖੜ੍ਹੇ ਹੀ ਪਿੰਡਾ ਤ੍ਰਿਪ ਤ੍ਰਿਪ ਚਿਉਣ ਲੱਗਦਾ। ਕਾਲੇ ਰੋੜ, ਪੀਲੇ ਰੋੜ, ਹਾੜੇ ਰੱਬਾ ਵੱਟਾਂ ਤੋੜ। ਤੇ ਫੇਰ ਵੱਟਾਂ ਤੋੜ ਹੀ ਬੱਦਲ ਵਰ੍ਹਿਆ। ਜਲ ਥਲ ਇੱਕ ਹੋ ਗਿਆ। ਨੇੜੇ ਦੇ ਖੇਤਾਂ ਦਾ ਪਾਣੀ ਵੀ ਢਾਬ ਵਿੱਚ ਇਕੱਠਾ ਹੋ ਗਿਆ। ਥੜ੍ਹਾ ਦੱਬਿਆ ਗਿਆ ਤੇ ਨੀਵਾਂ ਹੋ ਗਿਆ। ਢਾਬ ਦਾ ਪਾਣੀ ਕੰਢਿਆਂ ਨੂੰ ਛੋਹਣ ਲੱਗਿਆ। ਖੂਹੀ ਉੱਤੇ ਇੱਕ ਟੁੱਟੀ ਜਿਹੀ ਬਾਲਟੀ ਰੱਸਾ ਬੰਨ੍ਹ ਕੇ ਰੱਖ ਦਿੱਤੀ ਗਈ ਸੀ। ਰੱਸੇ ਦਾ ਇੱਕ ਸਿਰਾ ਖੂਹੀ ਦੇ ਮਣ ਵਿੱਚ ਲੱਗੇ ਕੁੰਡੇ ਨਾਲ ਬੰਨ੍ਹਿਆ ਰਹਿੰਦਾ। ਬਾਲਟੀ ਚਿਉਂਦੀ ਸੀ, ਉੱਤੇ ਆਉਂਦੀ ਅੱਧੀ ਹੋ ਜਾਂਦੀ। ਪੀਣ ਵਾਲੇ ਤੱਕ ਆਦਮੀ ਦੀ ਤੇਹ ਜਿੰਨਾ ਹੀ ਪਾਣੀ ਬਾਕੀ ਬਚਦਾ। ਇਹ ਟੁੱਟੀ ਬਾਲਟੀ ਠੀਕ ਹੀ ਕਿਸੇ ਨੇ ਰੱਖੀ ਸੀ। ਨਵੀਂ ਬਾਲਟੀ ਹੁੰਦੀ ਤਾਂ ਗਾਇਬ ਹੋ ਜਾਂਦੀ। ਨਵੀਂ ਚੀਜ਼ ਨੂੰ ਕੌਣ ਛੱਡਦਾ ਹੈ ਰੋਹੀ ਬੀਆਬਾਨ ਵਿੱਚ। ਦੁੱਲਾ ਖੂਹੀ ਲੱਗਣ ਵੇਲੇ ਵੀ ਢੋਲ ਲੈ ਕੇ ਇੱਥੇ ਆਉਂਦਾ ਰਿਹਾ। ਢੋਲ ਵਜਾ ਕੇ ਲੋਕਾਂ ਨੂੰ ਇਕੱਠੇ ਕਰਦਾ। ਕੰਮ ਕਰਦੇ ਬੰਦੇ ਉਹਦੇ ਢੋਲ ਕਰਕੇ ਤਾਜ਼ਾ ਦਮ ਬਣੇ ਰਹਿੰਦੇ।
ਜਿਵੇਂ ਉਹਨਾਂ ਨੂੰ ਨਾਲ ਦੀ ਨਾਲ ਸ਼ਾਬਾਸ਼ ਮਿਲ ਰਹੀ ਹੋਵੇ। ਬਰਸਾਤਾਂ ਦੇ ਦਿਨ ਸਨ। ਹੁਣ ਜਦੋਂ ਕਦੇ ਮੌਸਮ ਚੰਗਾ ਹੁੰਦਾ, ਮੀਂਹ ਪੈ ਕੇ ਹਟਦਾ ਤੇ ਮਿੱਠੀ-ਮਿੱਠੀ ਹਵਾ ਵਗਦੀ, ਉਹ ਢੋਲ ਲੈ ਕੇ ਢਾਬ ਤੇ ਆ ਜਾਂਦਾ ਤੇ ਇਕੱਲਾ ਹੀ ਢੋਲ ਵਜਾਉਣ ਲੱਗਦਾ। ਢਾਬ ਦਾ ਪਾਣੀ ਨੀਵਾਂ ਹੁੰਦਾ ਰਹਿੰਦਾ। ਨਵੀਂ ਮਿੱਟੀ ਸੀ, ਪਾਣੀ ਸੋਖਦੀ, ਪਰ ਹੋਰ ਮੀਂਹ ਪੈ ਜਾਂਦਾ ਤੇ ਢਾਬ ਉਵੇਂ ਦੀ ਉਵੇਂ ਭਰ ਜਾਂਦੀ। ਟੋਏ ਵਿੱਚੋਂ ਪਾਣੀ ਦੀ ਤਾਰ ਉੱਠਣ ਦਾ ਨਜ਼ਾਰਾ ਹੁਣ ਦੁੱਲੇ ਦੇ ਸੁਪਨਿਆਂ ਵਿੱਚ ਕਿਧਰੇ ਨਹੀਂ ਰਹਿ ਗਿਆ ਸੀ। ਪਰ ਔਰਤ ਦਾ ਚਿਹਰਾ ਨਹੀਂ ਭੁੱਲਦਾ ਸੀ ਉਹਨੂੰ। ਇਹ ਚਿਹਰਾ ਸਰਦਾਰੋ ਦਾ ਸੀ। ਉਹ ਢੋਲ ਵਜਾਉਂਦਾ ਤੇ ਅੱਖਾਂ ਮੀਚ ਲੈਂਦਾ, ਸਿਰ ਇੱਕ ਪਾਸੇ ਸੁੱਟ ਲੈਂਦਾ। ਸਰਦਾਰੋ ਉਹਦੇ ਸਾਹਮਣੇ ਆ ਖੜ੍ਹੀ ਹੁੰਦੀ, ਪਰ ਉਹ ਸਰਦਾਰੋ ਨੂੰ ਹੱਥ ਲਾ ਕੇ ਨਹੀਂ ਛੋਹ ਸਕਦਾ ਸੀ। ਜਦੋਂ ਹੀ ਢੋਲ ਬੰਦ ਹੁੰਦਾ ਤੇ ਉਹ ਅੱਖਾਂ ਖੋਲ੍ਹਦਾ ਤਾਂ ਸਰਦਾਰੋ ਗਾਇਬ ਹੋ ਜਾਂਦੀ। ਉਹ ਘੰਟਿਆਂ ਬੱਧੀ ਢਾਬ ਕਿਨਾਰੇ ਖੜ੍ਹਾ ਢੋਲ ਵਜਾਉਂਦਾ ਰਹਿੰਦਾ। ਤੇਹ ਲੱਗਦੀ ਤਾਂ ਬਾਲਟੀ ਖਿੱਚ ਕੇ ਖੂਹੀ ਦਾ ਪਾਣੀ ਪੀ ਲੈਂਦਾ, ਫੇਰ ਢੋਲ ਵਜਾਉਣ ਲੱਗਦਾ। ਕਦੇ ਉਹਦੀ ਰੂਹ ਬਹੁਤਾ ਹੀ ਕੁਰਲਾ ਉੱਠਦੀ ਤਾਂ ਢੋਲ ਫਿਰ ਗਲੋਂ ਲਾਹ ਕੇ ਉੱਚੀ-ਉੱਚੀ ਹੀਰ ਗਾਉਣ ਲੱਗਦਾ। ਹੀਰ ਆਖਦੀ, ਜੋਗੀਆ ਝੂਠ ਬੋਲੇਂ, ਕੌਣ ਰੁੱਠੜੇ ਯਾਰ ਮਨਾਉਂਦਾ ਏ। ਸਾਡੀ ਚੰਮ ਦੀਆਂ ਜੁੱਤੀਆਂ ਕਰੇ ਸੋਈ, ਜਿਹੜਾ ਜਿਉ ਦਾ ਰੋਗ ਗਵਾਉਂਦਾ ਏ। ਇੱਕ ਜੱਟ ਦੇ ਖੇਤ ਨੂੰ ਅੱਗ ਲੱਗੀ, ਦੇਖਾਂ ਆਣ ਕੇ ਕਦੋਂ ਬੁਝਾਉਂਦਾ ਏ। ਦੇਵਾਂ ਚੂਰੀਆਂ ਘਿਓ ਦੇ ਬਾਲਦੀ ਵੇ, ਵਾਰਸ ਸ਼ਾਹਾ ਜੇ ਸੁਣਾ ਮੈਂ ਆਉਂਦਾ ਏ। ਦੁੱਲੇ ਦਾ ਹਵੇਲੀ ਵਿੱਚ ਜੀਅ ਨਾ ਲੱਗਦਾ। ਹਵੇਲੀ ਜਿਵੇਂ ਉਜਾੜ ਹੋਵੇ। ਉਹਦੇ ਨੂੰਹ ਪੁੱਤ ਤੇ ਪੋਤਾ ਉਹਨੂੰ ਤੁਰਦੇ ਫਿਰਦੇ ਭੂਤ ਨਜ਼ਰ ਆਉਂਦੇ। ਨਹਿਰੂ ਨੂੰ ਉਹਨੇ ਕਦੇ ਲਾਡ ਨਾ ਕੀਤਾ, ਕਦੇ ਬੁਲਾਇਆ ਨਹੀਂ। ਚੰਨੂ ਤੇ ਗਾਨੀ ਹੈਰਾਨ ਤੇ ਫਿਕਰਮੰਦ ਸਨ ਕਿ ਬਾਪੂ ਨੂੰ ਕੀ ਹੋ ਗਿਆ, ਉਹ ਅੰਦਰੋਂ ਅੰਦਰ ਕਿਉਂ ਮਰਦਾ ਜਾਂਦਾ ਏ। ਤੀਵੀਂ ਨਹੀਂ ਤਾਂ ਕੀ, ਉਹ ਸਬਰ ਕਿਉਂ ਨਹੀਂ ਕਰ ਲੈਂਦਾ? ਕਿਉਂ ਉਹਨੂੰ ਝੂਰਦਾ ਏ ਤੇ ਆਪਣਾ ਅੰਦਰ ਸਾੜਦਾ ਰਹਿੰਦਾ ਏ? ਬਾਪੂ ਨੂੰ ਪੁੱਛਣ ਦੀ ਉਹਨਾਂ ਵਿੱਚ ਹਿੰਮਤ ਵੀ ਨਹੀਂ ਸੀ। ਉਹ ਉਹਦੀ ਚੁੱਪ ਤੋਂ ਡਰਦੇ ਸਨ। ਉਹਦੇ ਅੱਗੇ ਲਿਜਾ ਕੇ ਰੋਟੀ ਰੱਖ ਦਿੰਦੇ, ਉਹ ਚੁੱਪਚਾਪ ਖਾ ਲੈਂਦਾ। ਚਾਹ ਦਿੰਦੇ, ਚਾਹ ਪੀ ਲੈਂਦਾ। ਆਪਣੇ ਕੱਪੜੇ ਆਪ ਧੋਂਦਾ। ਉਹਦੀ ਕੋਈ ਮੰਗ ਨਹੀਂ ਸੀ, ਉਹਦੀ ਕੋਈ ਸ਼ਿਕਾਇਤ ਨਹੀਂ ਸੀ। ਗਾਨੀ ਦੇਖਦੀ, ਉਹ ਆਪਣੇ ਕੱਪੜੇ ਆਪ ਧੋਂਦਾ ਰੋ ਰਿਹਾ ਹੁੰਦਾ। ਇੱਕ ਦਿਨ ਗਾਨੀ ਨੇ ਕਿਹਾ, ਲਿਆ ਬਾਪੂ, ਮੈਂ ਧੋ ਦਿੰਨੀ ਆਂ ਤੇਰਾ ਕੁੜਤਾ। ਪਰ ਉਹਨੇ ਇਨਕਾਰ ਵਿੱਚ ਉਂਗਲ ਮਾਰ ਦਿੱਤੀ। ਇੱਕ ਦਿਨ ਊਠ ਦਾ ਗਾਹਕ ਆਇਆ ਕੋਈ, ਸੌਦਾ ਹੋ ਗਿਆ, ਪਰ ਚੰਨੂ ਚਾਹੁੰਦਾ ਸੀ ਬਾਪੂ ਨੂੰ ਪੁੱਛ ਲਵਾਂ। ਗਾਹਕ ਨੂੰ ਨਾਲ ਲੈ ਕੇ ਉਹ ਚੁਬਾਰੇ ਵਿੱਚ ਗਿਆ। ਦੁੱਲਾ ਮੰਜੇ ਉੱਤੇ ਟੇਢਾ ਜਿਹਾ ਹੋ ਕੇ ਬੈਠਾ ਕੁਝ ਸੋਚ ਰਿਹਾ ਸੀ। ਬਿੰਦੇ-ਬਿੰਦੇ ਦਾੜ੍ਹੀ ਵਿੱਚ ਖੁਰਕ ਕਰਦਾ ਤੇ ਕੰਨ ਵਿੱਚ ਉਂਗਲ ਫੇਰਦਾ, ਆਪਣਾ ਸਿਰ ਝੰਜਕਦਾ।
ਉਹਨਾਂ ਨੂੰ ਦੇਖ ਕੇ ਉਹ ਸਿੱਧਾ ਹੋ ਕੇ ਬੈਠ ਗਿਆ। ਗਾਹਕ ਦੇ ਚਿਹਰੇ ਵੱਲ ਗੌਰ ਨਾਲ ਦੇਖਿਆ। "ਬਾਪੂ, ਊਠ ਵਿਕਦਾ, ਵੇਚ ਦਈਏ?" ਚੰਨੂ ਖੜ੍ਹਾ-ਖੜ੍ਹਾ ਹੀ ਬੋਲਿਆ। ਦੁੱਲੇ ਨੇ ਪੁੱਛਿਆ, "ਕਿਹੜਾ?" "ਉਹੀ ਕਾਲੀ ਪੂਛ ਵਾਲਾ, ਜਿਹੜਾ ਆਪਾਂ ਕਾਲੇ ਕਿਆਂ ਤੋਂ ਲਿਆਂਦਾ ਸੀ।" ਦੁੱਲੇ ਨੇ ਇਹ ਨਹੀਂ ਪੁੱਛਿਆ ਕਿ ਕਿੰਨੇ ਦਾ ਵਿਕਦਾ, ਇਹ ਵੀ ਨਹੀਂ ਪੁੱਛਿਆ ਕਿ ਇਹ ਭਾਈ ਕਿੱਥੋਂ ਹੈ, ਬਸ ਹੱਥ ਮਾਰ ਦਿੱਤਾ, ਜਿਸ ਦਾ ਮਤਲਬ ਸੀ ਦੇ ਦਿਓ। ਗਾਹਕ ਨੇ ਪੈਸੇ ਖਰੇ ਕਰਾਏ ਤੇ ਊਠ ਦੀ ਮੁਹਾਰ ਪੱਲੇ ਪਵਾ ਕੇ ਤੁਰ ਗਿਆ। ਇਹ ਊਠ ਉਹਨਾਂ ਕੋਲ 2 ਸਾਲ ਤੋਂ ਸੀ। ਚੰਨੂ ਨੇ ਹੌਂਕਾ ਲਿਆ, ਕਿੰਨਾ ਸੀਲ ਸੁਭਾਅ ਸੀ, ਜਿਵੇਂ ਉਹਨੇ ਬੰਦਾ ਵੇਚਿਆ ਹੋਵੇ। ਨੋਟਾਂ ਦੀ ਥੱਬੀ ਲੈ ਕੇ ਉਹ ਚੁਬਾਰੇ ਵਿੱਚ ਗਿਆ ਤੇ ਦੁੱਲੇ ਨੂੰ ਕਿਹਾ, "ਬਾਪੂ, ਲੈ ਫੜ, ਵੇਚ ਤਾ।" ਦੁੱਲੇ ਨੇ ਨੋਟ ਨਹੀਂ ਫੜੇ, ਇਸ਼ਾਰਾ ਕੀਤਾ, ਜਿਸ ਦਾ ਮਤਲਬ ਸੀ ਉਹ ਪੈਸੇ ਆਪਣੇ ਕੋਲ ਹੀ ਰੱਖੇ। ਚੰਨੂ ਬੜਾ ਹੈਰਾਨ ਹੋਇਆ ਤੇ ਬੇਥਾਹ ਖੁਸ਼ ਵੀ। ਏਦਾਂ ਤਾਂ ਬਾਪੂ ਨੇ ਪਹਿਲਾਂ ਕਦੇ ਨਹੀਂ ਕੀਤਾ ਸੀ। ਉਹਨੇ ਥੱਲੇ ਜਾ ਕੇ ਗਾਨੀ ਨੂੰ ਦੱਸਿਆ। ਗਾਨੀ ਵੀ ਹੈਰਾਨ, ਪਰ ਫਿਕਰ ਕੀਤਾ, ਉਹਦਾ ਸਹੁਰਾ ਉਹਦੀ ਸੱਸ ਦਾ ਕਿੰਨਾ ਦਰੇਗ ਕਰ ਗਿਆ। ਹੁਣ ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਪੈਸਿਆਂ ਦੀ ਕੋਈ ਕੀਮਤ ਨਹੀਂ ਰਹੀ। ਮਾਲ ਪਸ਼ੂ ਉਹਦੇ ਲਈ ਫਜ਼ੂਲ ਹਨ। ਉਹਨੂੰ ਬੰਦੇ ਵੀ ਚੰਗੇ ਨਹੀਂ ਲੱਗਦੇ। ਬੇਗਾਨਿਆਂ ਵਾਂਗ ਫੜ ਕੇ ਰੋਟੀ ਖਾ ਲੈਂਦਾ ਹੈ, ਚਾਹ ਪੀ ਲੈਂਦਾ ਹੈ, ਕੱਪੜੇ ਆਪ ਧੋਂਦਾ ਹੈ। ਉਹ ਗਹਿਰਾਈ ਵਿੱਚ ਸੋਚਦੀ, ਕੀ ਬਣੇਗਾ ਇਸ ਬਜ਼ੁਰਗ ਦਾ? ਝੁਰਦੀ ਪਿਛਲੀ ਉਮਰ ਵਿੱਚ ਜਿਹਦੀ ਤੀਵੀਂ ਖੁੱਸ ਜਾਵੇ, ਉਹਦੀ ਖਾਤਰ ਸਾਰਾ ਸੰਸਾਰ ਉਜਾੜ ਬੀਆਬਾਨ ਬਣ ਜਾਂਦਾ ਹੈ। ਉਹਨੂੰ ਹੁਣ ਪੈਸਿਆਂ ਦੀ ਖੁਸ਼ੀ ਘੱਟ ਤੇ ਸਹੁਰੇ ਦਾ ਫਿਕਰ ਬਹੁਤਾ ਸੀ। ਉਹਨੇ ਚੰਨੂ ਨਾਲ ਸਾਰੀ ਗੱਲ ਸਾਂਝੀ ਕੀਤੀ ਤਾਂ ਉਹ ਵੀ ਪਰੇਸ਼ਾਨ ਹੋ ਗਿਆ। ਪੈਸੇ ਆਪਣੀ ਜੇਬ ਵਿੱਚ ਇਉਂ ਪਾ ਲਏ ਜਿਵੇਂ ਇਹ ਕਾਗਜ਼ਾਂ ਦੇ ਨੋਟ ਉਹਦੇ ਪਿਓ ਦੀ ਭੈੜੀ ਲਿਖਤਕਾਰ ਹੋਣ। ਦੁੱਲੇ ਨੇ ਨੰਬਰਦਾਰ ਕੁੰਡਾ ਸਿੰਘ ਨੂੰ ਆਖ ਕੇ ਢਾਬ ਤੇ ਇੱਕ ਕੁੱਲੀ ਛਤਵਾ ਲਈ। ਦੁੱਲੇ ਨੇ ਆਪ ਨਾਲ ਕੰਮ ਕਰਵਾਇਆ। ਭੱਠੇ ਤੋਂ ਪੱਕੀਆਂ ਇੱਟਾਂ ਸੁਟਵਾ ਲਈਆਂ। ਕਾਰੀਗਰ ਤੋਂ ਕੁੱਲੀ ਦੀਆਂ ਕੰਧਾਂ ਕਢਾ ਲਈਆਂ। ਆਦਮੀ ਦੇ ਮੋਢੇ ਜਿੰਨੀਆਂ ਉੱਚੀਆਂ ਪਿਛਲੀਆਂ ਤਿੰਨੇ ਕੰਧਾਂ ਤੇ ਅੱਗੇ ਬਾਰ ਰਖਵਾ ਲਿਆ। ਬਾਰ ਨੂੰ ਤਖਤੇ ਲੱਗ ਗਏ। ਇਹ ਪੁਰਾਣੇ ਤੇ ਲਾਹੇ ਪਏ ਬੇਕਾਰ ਤਖਤੇ ਸਨ, ਜਿਹੜੇ ਉਹ ਕਿਸੇ ਦੇ ਘਰੋਂ ਮੁਫ਼ਤ ਵਿੱਚ ਹੀ ਚੁੱਕ ਲਿਆਇਆ ਸੀ। ਤਖਤਿਆਂ ਨੂੰ ਜਿੰਦਾ ਕੁੰਡਾ ਲੱਗਦਾ। ਕੁੱਲੀ ਦੀਆਂ ਕੰਧਾਂ ਦੇ ਐਨ ਵਿਚਕਾਰ ਇੱਕ ਬੱਲੀ ਬੇੜ ਉੱਤੇ ਸਰਕੜੇ ਦਾ ਛੱਪਰ ਬੰਨ੍ਹ ਦਿੱਤਾ। ਮੁੰਜ ਦੀਆਂ ਰੱਸੀਆਂ ਪ੍ਰੀਤ ਨਾਲ ਪਰੋਈਆਂ ਗਈਆਂ ਸਨ। ਕਿਸੇ ਸੋਹਣੇ ਸੁਥਰੇ ਕਮਰੇ ਵਾਂਗ ਸਜ ਗਈ ਕੁੱਲੀ। ਥੱਲਿਓਂ ਥਾਂ ਲਿਪ ਲਿਆ ਦੁੱਲੇ ਨੇ ਆਪ ਹੀ। ਬੁੜ੍ਹੀਆਂ ਵਾਂਗ ਮਿੱਟੀ ਦੀ ਤਲੀ ਦੇ ਲਈ। ਇੱਕ ਮੰਜਾ ਲਿਆ ਕੇ ਹੁਣ ਦੁੱਲਾ ਉੱਥੇ ਹੀ ਰਹਿਣ ਲੱਗਿਆ।
ਆਪਣੇ ਢੋਲ ਸਮੇਤ। ਘਰ ਪਰਿਵਾਰ ਦਾ ਮੋਹ ਉਹਨੂੰ ਪਹਿਲਾਂ ਹੀ ਨਹੀਂ ਰਿਹਾ ਸੀ। ਬਰਸਾਤਾਂ ਖ਼ਤਮ ਹੋ ਚੁੱਕੀਆਂ ਸਨ। ਅੱਸੂ ਕੱਤੀ ਦੀ ਰੁੱਤ ਸੀ। ਦੀਵਾਲੀ ਨੇੜੇ ਆ ਰਹੀ ਸੀ। ਕਣਕਾਂ ਬੀਜਣ ਲਈ ਕਿਸਾਨ ਜ਼ਮੀਨਾਂ ਵਾਹ ਸੁਹਾਗ ਰਹੇ ਸਨ। ਕਪਾਹਾਂ ਕਦੋਂ ਦੀਆਂ ਚੁਗੀਆਂ ਗਈਆਂ ਤੇ ਮੱਕੀਆਂ ਡੁੰਗ ਲਈਆਂ ਗਈਆਂ ਸਨ। ਮਿੱਠੀ ਮਿੱਠੀ ਠੰਡ ਉਤਰਨ ਲੱਗੀ ਸੀ। ਦਿਨ ਵੇਲੇ ਗਰਮੀ ਹੁੰਦੀ ਤੇ ਰਾਤ ਨੂੰ ਪਾਲਾ ਹੋ ਜਾਂਦਾ। ਬਹੁਤ ਸੋਹਣੀ ਰੁੱਤ ਹੁੰਦੀ ਹੈ ਪੰਜਾਬ ਵਿੱਚ। ਕਿਸਾਨਾਂ ਨੇ ਸਾਉਣੀ ਕਿਉਂਟਣੀ ਹੁੰਦੀ ਹੈ ਤੇ ਹਾੜ੍ਹੀ ਬੀਜਣੀ ਹੁੰਦੀ ਹੈ। ਕਹਿੰਦੇ ਨੇ ਕੱਤੇ ਦੇ ਮਹੀਨੇ ਜੱਟ ਨੂੰ ਮਰਨ ਦੀ ਵੀ ਵਿਹਲ ਨਹੀਂ ਹੁੰਦੀ। ਦੰਦ ਕਥਾ ਮਸ਼ਹੂਰ ਹੈ। ਅਖੇ ਇੱਕ ਜੱਟ ਦੀ ਮਾਂ ਮਰ ਗਈ। ਜੱਟ ਨੇ ਬੁੜ੍ਹੀ ਨੂੰ ਭੜੋਲੇ ਵਿੱਚ ਪਾ ਕੇ ਰੱਖ ਦਿੱਤਾ। ਕਹਿੰਦਾ, ਪਹਿਲਾਂ ਕਣਕ ਬੀਜ ਲਈਏ, ਫੇਰ ਫੂਕਣ ਜਾਵਾਂਗੇ ਬੇਬੇ ਨੂੰ। ਦੁੱਲਾ ਰਾਤ ਢਾਬ ਦੀ ਕੁੱਲੀ ਵਿੱਚ ਕੱਟਦਾ। ਆਥਣ ਦੀ ਰੋਟੀ ਉਹ ਹਵੇਲੀ ਵਿੱਚ ਨੂੰਹ ਪੁੱਤ ਕੋਲੋਂ ਖਾ ਜਾਂਦਾ, ਦੁੱਧ ਪੀ ਜਾਂਦਾ, ਤੜਕੇ ਦੀ ਚਾਹ ਵਾਸਤੇ ਵੀ ਦੁੱਧ ਲੈ ਜਾਂਦਾ। ਨੂੰਹ ਪੁੱਤ ਉਹਦੀ ਰਜ਼ਾ ਤੇ ਰਾਜ਼ੀ ਸਨ, ਜਿਵੇਂ ਕਰਦਾ ਹੈ ਕਰੀ ਜਾਵੇ। ਉਹਨੂੰ ਕੋਈ ਵਰਜਣ ਟੋਕਣ ਵਾਲਾ ਨਹੀਂ ਸੀ। ਦੁਪਹਿਰ ਦੀ ਰੋਟੀ ਉਹ ਟਿੱਬੇ ਜਾ ਕੇ ਕਿਸੇ ਦੇ ਘਰ ਖਾ ਲੈਂਦਾ। ਟਿੱਬੇ ਦੇ ਕਈ ਘਰਾਂ ਨੇ ਉਸ ਨੂੰ ਕਿਹਾ ਹੋਇਆ ਸੀ ਕਿ ਜਦੋਂ ਮਰਜ਼ੀ ਆ ਕੇ ਪ੍ਰਸ਼ਾਦਾ ਛਕ ਲਿਆ ਕਰੇ। ਉਹ ਕਿਸੇ ਵੀ ਘਰ ਜਾਂਦਾ, ਖੰਗੂਰ ਜਿਹੀ ਮਾਰ ਕੇ ਅਗਲੇ ਦੇ ਦਰਵਾਜ਼ੇ ਵਿੱਚ ਮੰਜਾ ਪੀੜ੍ਹੀ ਦੇਖਦਾ ਤੇ ਬੈਠ ਜਾਂਦਾ। ਘਰ ਦੀਆਂ ਬੁੜ੍ਹੀਆਂ ਕੁੜੀਆਂ ਜਾਣਦੀਆਂ ਹੁੰਦੀਆਂ ਕਿ ਉਹ ਰੋਟੀ ਖਾਣ ਆਇਆ ਹੈ। ਕੋਈ ਵੀ ਵੇਲਾ ਹੁੰਦਾ, ਉਹਦੇ ਲਈ ਸੱਜਰੀ ਰੋਟੀ ਪਕਾਈ ਜਾਂਦੀ। ਸਬਜ਼ੀ ਦਾਲ ਹੁੰਦੀ ਤਾਂ ਠੀਕ, ਨਹੀਂ ਤਾਂ ਕਿਸਾਨ ਘਰਾਂ ਵਿੱਚ ਗੰਢੇ, ਅਚਾਰ ਜਾਂ ਘਿਓ ਆਮ ਸੀ। ਸ਼ੱਕਰ ਵਿੱਚ ਘਿਓ ਪਾ ਦਿੰਦੇ। ਲੋਕ ਦੁੱਲੇ ਦੀ ਇੱਜ਼ਤ ਕਰਦੇ, ਉਹਨੂੰ ਰੋਟੀ ਖਵਾ ਕੇ ਪੁੰਨ ਸਮਝਦੇ। ਉਹ ਅਸੀਸਾਂ ਵੀ ਦਿੰਦਾ ਸੀ। ਜਿੱਥੇ ਦੁਪਹਿਰ ਦੀ ਰੋਟੀ ਖਾਂਦਾ, ਉੱਥੇ ਪਿਛਲੇ ਪਹਿਰ ਦੀ ਚਾਹ ਨੂੰ ਦੁੱਧ ਦੀ ਘੁੱਟ ਵੀ ਲੈ ਜਾਂਦਾ। ਕੁੱਲੀ ਵਿੱਚ ਮਿੱਟੀ ਦੇ ਪੱਕੇ ਡਲੇ ਜੋੜ ਕੇ ਤੇ ਵਿੱਚੋਂ ਥਾਂ ਡੂੰਘਾ ਕਰਕੇ ਉਹਨੇ ਆਜੜੀਆਂ ਵਾਲਾ ਆਰਜ਼ੀ ਚੁੱਲ੍ਹਾ ਬਣਾ ਰੱਖਿਆ ਸੀ। ਚੁੱਲ੍ਹੇ ਉੱਤੇ ਪਤੀਲੀ ਐਨ ਮੇਚਦੀ ਟਿਕਦੀ, ਸੁੱਕੀਆਂ ਡਾਹਣੀਆਂ, ਪੱਤੇ, ਸੱਕ ਤੇ ਘਾਹ ਦੀਆਂ ਤਿੜਾਂ ਲਟ-ਲਟ ਬਲਦੀਆਂ। ਪਤੀਲੀ ਵਿੱਚ ਚਾਹ ਖਦ-ਖਦ ਉਬਲਦੀ। ਉਹਦੇ ਕੋਲ ਨੇੜੇ-ਤੇੜੇ ਦੇ ਖੇਤਾਂ ਦਾ ਕੋਈ ਬੰਦਾ ਆ ਬੈਠਦਾ ਤਾਂ ਉਹ ਉਹਨੂੰ ਵੀ ਚਾਹ ਦਿੰਦਾ। ਆਲੇ-ਦੁਆਲੇ ਦੇ ਖੇਤਾਂ ਵਿੱਚ ਉਹਦੀ ਪਰਚੋਂ ਵਧ ਰਹੀ ਸੀ। ਤੇ ਫੇਰ ਦੁੱਲਾ ਟਿੱਬੇ ਵੀ ਜਾਂਦਾ। ਦੁਪਹਿਰ ਦੀ ਰੋਟੀ ਵੀ ਉੱਥੇ ਤੇ ਰਾਤ ਦੀ ਰੋਟੀ ਵੀ ਉੱਥੇ। ਤੋਤੇ ਢਿੱਡਣ ਨੇ ਉਹਦੇ ਲਈ ਘਰ ਬੰਨ੍ਹ ਦਿੱਤੇ ਸਨ। ਉਹ ਥੰਮਣ ਵਾਲੇ ਵੱਲ ਘੱਟ ਹੀ ਮੂੰਹ ਮਾਰਦਾ।
ਇੱਕ ਤਾਂ ਥੰਮਣ ਵਾਲਾ ਢਾਬ ਤੋਂ ਦੂਰ ਸੀ, ਜਦੋਂ ਕਿ ਟਿੱਬਾ ਨੇੜੇ ਪੈਂਦਾ। ਦੂਜਾ ਕਾਰਨ ਸੀ ਥੰਮਣ ਵਾਲੇ ਜਾਣ ਨਾਲ ਉਹਨੂੰ ਸਰਦਾਰੋ ਯਾਦ ਆਉਂਦੀ। ਥੰਮਣ ਵਾਲੇ ਪਿੰਡ ਦੇ ਲੋਕਾਂ ਦੀਆਂ ਨਜ਼ਰਾਂ ਉਹਨੂੰ ਵੱਢ-ਵੱਢ ਖਾਂਦੀਆਂ। ਜਿਹੜਾ ਵੀ ਕੋਈ ਉਹਦੇ ਵੱਲ ਝਾਕਦਾ, ਬੰਦਾ ਹੁੰਦਾ ਜਾਂ ਬੁੜ੍ਹੀ, ਉਹਨੂੰ ਲੱਗਦਾ ਕਿ ਉਹ ਉਹਨੂੰ ਤਰਸ ਭਰੀਆਂ ਅੱਖਾਂ ਨਾਲ ਦੇਖ ਰਿਹਾ ਹੈ, ਉਹਨੂੰ ਨਿਤਾਣਾ, ਵਿਚਾਰਾ ਤੇ ਮੂਰਖ ਸਮਝ ਰਿਹਾ ਹੈ। ਇੰਜ ਝਾਕਣ ਨਾਲ ਤਾਂ ਉਹ ਧਰਤੀ ਵਿੱਚ ਨਿੱਘਰਨ ਵਾਲਾ ਹੋ ਜਾਂਦਾ। ਉਹਨੇ ਥੰਮਣ ਵਾਲੇ ਜਾਣਾ ਹੀ ਛੱਡ ਦਿੱਤਾ। ਕਦੇ ਹੀ ਜਾਂਦਾ। ਜਿੱਦਣ ਜਾਂਦਾ, ਨੰਬੜਦਾਰ ਕੁੰਡਾ ਸਿੰਘ ਨੂੰ ਮਿਲ ਆਉਂਦਾ। ਹਵੇਲੀ ਵਿੱਚ ਜਾਂਦਾ, ਰੋਟੀ ਦਾ ਵੇਲਾ ਹੁੰਦਾ, ਰੋਟੀ ਖਾ ਲੈਂਦਾ। ਚਾਹ ਦਾ ਵੇਲਾ ਹੁੰਦਾ, ਚਾਹ ਪੀ ਲੈਂਦਾ। ਉਹਨੇ ਚੰਨੂ ਜਾਂ ਗਾਨੀ ਨੂੰ ਉਹਨਾਂ ਦੀ ਕਬੀਲਦਾਰੀ ਬਾਰੇ ਕਦੇ ਕੋਈ ਗੱਲ ਨਹੀਂ ਪੁੱਛੀ ਸੀ। ਉਹਨਾਂ ਨਾਲ ਕਦੇ ਵੀ ਕੋਈ ਦੁੱਖ-ਸੁੱਖ ਸਾਂਝਾ ਨਹੀਂ ਕੀਤਾ ਸੀ। ਨਹਿਰੂ ਖਾਸਾ ਉਡਾਰ ਸੀ। ਉਹ ਆਪਣੇ ਆਪ ਹੀ ਉਹਦੇ ਬੁੱਕਲ ਵਿੱਚ ਆ ਬੈਠਦਾ ਤਾਂ ਦੁੱਲਾ ਉਹਦੇ ਸਿਰ ਉੱਤੇ ਹੱਥ ਫੇਰਦਾ, ਉਹਦੀ ਗੱਲ੍ਹ ਨਾਲ ਆਪਣੀ ਗੱਲ੍ਹ ਲਾ ਲੈਂਦਾ, ਉਹਨੂੰ ਕੋਈ ਚੀਜ਼ ਖਾਣ ਲਈ ਪੈਸੇ ਦੇ ਦਿੰਦਾ। ਦੁੱਲੇ ਨੂੰ ਇੰਜ ਕਰਨਾ ਓਪਰਾ-ਓਪਰਾ ਲੱਗਦਾ। ਉਹਨੇ ਢਾਬ ਵਾਲੇ ਥੜ੍ਹੇ ਦੇ ਚਾਰੇ ਪਾਸੇ ਛਾਂਦਾਰ ਦਰੱਖਤ ਲਾ ਦਿੱਤੇ। ਉਹਨਾਂ ਵਿੱਚ ਢਾਬ ਵਿੱਚੋਂ ਲਿਆ ਕੇ ਪਾਣੀ ਦੀਆਂ ਬਾਲਟੀਆਂ ਪਾਉਂਦਾ। ਦਰੱਖਤਾਂ ਦੇ ਬੂਟੇ ਵਧਣੇ ਸ਼ੁਰੂ ਹੋ ਗਏ। ਨਿੱਤ ਨਵੇਂ ਪੱਤੇ ਕੱਢਦੇ। ਨਵੇਂ ਫੁੱਟੇ ਪੱਤੇ ਦੇਖ ਕੇ ਦੁੱਲੇ ਨੂੰ ਜ਼ਿੰਦਗੀ ਦੀ ਸਾਰਥਿਕਤਾ ਦਾ ਅਹਿਸਾਸ ਹੁੰਦਾ। ਉਹਨੂੰ ਲੱਗਦਾ ਜੀਣ ਦਾ ਕੋਈ ਤਾਂ ਹੱਜ ਹੈ, ਮਤਲਬ ਹੈ। ਉਹਨੇ ਕੁੱਲੀ ਦੇ ਇੱਕ ਪਾਸੇ ਤਿੰਨ ਰੁੱਖ ਕੋਲ-ਕੋਲ ਲਾਏ, ਨਿੰਮ, ਪਿੱਪਲ ਤੇ ਬੋਹੜ। ਪਿੱਪਲ ਤੇ ਬੋਹੜ ਉਹ ਕਿੱਧਰੋਂ ਖੁੱਗ ਲਿਆਇਆ ਸੀ। ਨਿੰਮ ਦੇ ਬੂਟੇ ਵੱਡੇ ਨਿੰਮਾਂ ਥੱਲੇ ਆਮ ਮਿਲ ਜਾਂਦੇ। ਨਿਮੋਲੀਆਂ ਡਿੱਗਦੀਆਂ, ਹਿੜਕਾਂ ਉੱਗ ਪੈਂਦੀਆਂ। ਨਿੱਕੇ-ਨਿੱਕੇ ਨਿੰਮਾਂ ਦੇ ਅਨੇਕਾਂ ਬੂਟੇ ਦਿਸਣ ਲੱਗਦੇ। ਉਹ ਸਵੇਰੇ ਸੰਦੇਹਾਂ ਜਾਗਦਾ, ਰਾਤ ਦੇ ਰੱਖੇ ਦੁੱਧ ਦੀ ਚਾਹ ਬਣਾਉਂਦਾ। ਖੇਤਾਂ ਵਿੱਚ ਜੰਗਲ ਪਾਣੀ ਜਾ ਕੇ ਖੂਹੀ ਦੇ ਨਿੱਘੇ ਪਾਣੀ ਨਾਲ ਨਹਾ ਲੈਂਦਾ। ਐਨ ਤਿਆਰ-ਬਿਆਰ ਹੋ ਕੇ ਫੇਰ ਢੋਲ ਬਾਹਰ ਕੱਢ ਲੈਂਦਾ ਤੇ ਵਜਾਉਂਦਾ। ਉਹਦਾ ਢੋਲ ਦੂਰ-ਦੂਰ ਤੱਕ ਸੁਣਦਾ। ਥੰਮਣ ਵਾਲੇ ਪਿੰਡ ਦੇ ਲੋਕਾਂ ਨੂੰ ਢੋਲ ਦੀ ਆਵਾਜ਼ ਸੁਣਦੀ ਤਾਂ ਉਹ ਦੁੱਲੇ ਬਾਰੇ ਸੋਚਣ ਲੱਗਦੇ, ਗੱਲਾਂ ਕਰਦੇ। ਢੋਲ ਸੁਣਦਾ ਹੈ ਤਾਂ ਲੱਗਦਾ ਹੈ ਯਾਰ ਜਿਵੇਂ ਦੁੱਲਾ ਰੋਂਦਾ ਹੋਵੇ। ਉਹ ਜਦੋਂ ਉਦਾਸ ਹੁੰਦਾ ਹੈ, ਢੋਲ ਵਜਾਉਂਦਾ ਹੈ। ਜੁਆਨੀ ਪਹਿਰੇ ਤੀਵੀਂ ਮਰੀ ਦਾ ਜਮਾਂ ਦੁੱਖ ਨਹੀਂ, ਬੁਢਾਪੇ 'ਚ ਤੀਵੀਂ ਖੁੱਸ ਜੇ ਜਿਹਦੀ, ਬੰਦਾ ਨਾ ਮਰਦਾ ਨਾ ਜਿਉਂਦਾ। ਇੱਕ ਨਾ ਇੱਕ ਦਿਨ ਤਾਂ ਸਭ ਨੇ ਹੀ ਮਰਨਾ ਹੁੰਦਾ। ਕਦੇ ਬੰਦਾ ਪਹਿਲਾਂ ਮਰ ਜਾਂਦਾ, ਕਦੇ ਤੀਵੀਂ। ਮਰਨ ਦੀ ਗੱਲ ਖਾਸ ਨਹੀਂ ਕੋਈ। ਜਿਹਦੀ ਤੀਵੀਂ ਇਉਂ ਵਿਛੋੜਾ ਦੇ ਜੇ, ਜਿਵੇਂ ਸਰਦਾਰੋ ਦੇ ਗਈ ਸੀ, ਇਹ ਤਾਂ ਭਾਈ ਮਰਨ ਨਾਲੋਂ ਵੀ ਭੈੜੀ ਗੱਲ ਹੈ। ਦੇਖ ਲਓ, ਦੁੱਲੇ ਨੇ ਨੂੰਹ ਪੁੱਤ ਵੀ ਤਿਆਗ ਤੇ, ਇਹਨਾਂ ਦੀ ਕੋਈ ਪਰਵਾਹ ਨਹੀਂ ਉਹਨੂੰ। ਸਾਧ ਹੋ ਗਿਆ ਇੱਕ ਤਰ੍ਹਾਂ ਦਾ। ਉਹ ਬੈਠਾ ਹੈ ਢਾਬ ਤੇ ਕੁੱਲੀ ਪਾਈ, ਜਿਵੇਂ ਕੋਈ ਘਰ ਪਰਿਵਾਰ ਹੋਵੇ ਹੀ ਨਾ। ਤੀਵੀਂ ਖਾਤਰ ਉਹਨੇ ਵੱਡੇ ਤਿੰਨੇ ਪੁੱਤ ਘਰੋਂ ਨੀ ਕੱਢੇ, ਜਿਹਦੀ ਖਾਤਰ ਘਰ ਉਜਾੜਿਆ, ਫੇਰ ਉਹ ਵੀ ਨਾ ਰਹੀ। ਜੇ ਦੁੱਲਾ ਨਾ ਕਰਾਉਂਦਾ ਇਹ ਤੀਜਾ ਵਿਆਹ, ਚਾਰੇ ਨੂੰਹਾਂ ਪੁੱਤਾਂ ਵਿੱਚ ਰਹਿੰਦਾ, ਸਾਰੇ ਸੇਵਾ ਕਰਦੇ ਉਹਦੀ। ਐਡਾ ਵੱਡਾ ਕੰਮ ਸੀ ਦੁੱਲੇ ਦਾ। ਕਿੰਨੇ ਊਠ ਹੁੰਦੇ ਸੀ ਇਹਨਾਂ ਕੋਲ, ਸਰਦਾਰੀ ਸੀ। ਹੁਣ ਦੋ ਤਿੰਨ ਪਸ਼ੂ ਨੇ ਬਸ। ਓ ਯਾਰ, ਇਹ ਤੀਵੀਂ ਦੀ ਜਾਤ ਬੜੀ ਚੀਜ਼ ਐ, ਜਿਹਦੇ ਵੱਸ ਜੇ ਬਣਾ ਦਿੰਦੀ ਐ ਤੇ ਜਿਹਦੇ ਨਾ ਵਸੇ ਉਜਾੜ ਦਿੰਦੀ ਐ। ਫਨਾਹ ਕਰਤਾ ਵਿਚਾਰਾ ਦੁੱਲਾ। ਢੋਲ ਹੀ ਢੋਲ ਕੋਲੇ ਰਹਿ ਗਿਆ। ਉਹ ਤਾਂ ਵੱਜੀ ਜਾਂਦਾ। ਇੱਕ ਦਿਨ ਖੱਡੂ ਥੰਮਣ ਵਾਲੇ ਆਇਆ। ਕਿੱਧਰੋਂ ਆਇਆ ਸੀ, ਪਿੰਡ ਕੋਲ ਦੀ ਲੰਘ ਰਿਹਾ ਸੀ। ਉਹਤੋਂ ਰਿਹਾ ਨਾ ਗਿਆ, ਉਹ ਹਵੇਲੀ ਆ ਵੜਿਆ। ਵੱਡੇ ਤਿੰਨਾਂ ਮੁੰਡਿਆਂ ਦੀ ਸਰਦਾਰੋ ਦਾ ਪਤਾ ਸੀ, ਦੁੱਲੇ ਦਾ ਵੀ ਪਤਾ ਸੀ ਕਿ ਉਹ ਹੁਣ ਹਵੇਲੀ ਵਿੱਚ ਨਹੀਂ ਰਹਿੰਦਾ। ਰੋਡੂ ਸ਼ਾਹ ਮੰਡੀ ਦੇ ਰਾਹ ਉੱਤੇ ਟਿੱਬੇ ਕੋਲ ਢਾਹ ਪਟਵਾ ਕੇ ਕੁੱਲੀ ਪਾਈ ਬੈਠਾ ਏ, ਉੱਥੇ ਹੀ ਰਹਿੰਦਾ ਏ। ਖੱਡੂ ਨੂੰ ਛੋਟੇ ਭਾਈ ਦਾ ਮੋਹ ਜਾਗ ਪਿਆ ਤੇ ਉਹ ਹਵੇਲੀ ਆ ਗਿਆ। ਚੰਨੂ ਤੇ ਗਾਨੀ ਉਹਨੂੰ ਦੇਖ ਕੇ ਬਹੁਤ ਖੁਸ਼ ਹੋਏ। ਚੰਨੂ ਉਹ ਭਾਈ ਤਾਂ ਸੀ ਹੀ, ਸਾਢੂ ਵੀ ਸੀ। ਗਾਨੀ ਨੇ ਚਾਹ ਬਣਾਈ। ਉਹ ਤਿੰਨੇ ਚਾਹ ਪੀ ਰਹੇ ਸਨ। ਨਹਿਰੂ ਖੱਡੂ ਵੱਲ ਓਪਰਾ ਓਪਰਾ ਝਾਕ ਰਿਹਾ ਸੀ। ਖੱਡੂ ਉਹਨੂੰ ਬੁਲਾਉਂਦਾ ਤਾਂ ਨਹਿਰੂ ਪਾਸੇ ਮੂੰਹ ਪਵਾ ਲੈਂਦਾ। ਉਹ ਗਿੱਦੜਬਾਹੇ ਹੀ ਕਦੇ ਮਿਲੇ ਸਨ ਦੋ ਚਾਰ ਵਾਰ। ਨਹਿਰੂ ਲਈ ਫੇਰ ਵੀ ਖੱਡੂ ਓਪਰਾ ਸੀ। ਦੁਪਹਿਰ ਦਾ ਵੇਲਾ ਸੀ। ਖੱਡੂ ਊਠ ਲੈ ਕੇ ਆਇਆ ਸੀ। ਉਹ ਉੱਥੇ ਵੱਡੇ ਭਰਾਵਾਂ ਕੋਲ ਹੀ ਰਹਿੰਦਾ ਸੀ। ਤਿੰਨ ਭਰਾਵਾਂ ਦਾ ਕੰਮ ਅੱਡ-ਅੱਡ ਸੀ, ਇਹੀ ਊਠਾਂ ਦਾ ਵਪਾਰ, ਪਰ ਰਹਿੰਦੇ ਇਕੱਠੇ ਸਨ ਇੱਕੋ ਪਿੰਡ। ਉੱਥੇ ਵੀ ਉਹਨਾਂ ਨੂੰ ਇੱਕ ਸਰਦਾਰ ਦਾ ਸੁੰਨਾ ਘਰ ਮਿਲ ਗਿਆ ਸੀ। ਘਰ ਨਾਲ ਲੱਗਦਾ ਹੀ ਵੱਡਾ ਸਾਰਾ ਚੌਗਾਨ ਸੀ। ਦੁੱਲਾ ਅਚਾਨਕ ਥੰਮਣ ਵਾਲੇ ਆ ਗਿਆ। ਪਿੰਡ ਵਿੱਚ ਆਇਆ ਸੀ, ਹਵੇਲੀ ਨੂੰ ਵੀ ਤੁਰ ਆਇਆ। ਖੱਡੂ ਉਹਨੂੰ ਦੇਖ ਕੇ ਭੈ-ਭੀਤ ਹੋ ਗਿਆ, ਡਰ ਗਿਆ ਤੇ ਉੱਠਣ ਲੱਗਿਆ। ਗਾਨੀ ਨੇ ਉਹਨੂੰ ਇਸ਼ਾਰਾ ਕੀਤਾ ਕਿ ਉਹ ਘਬਰਾਏ ਨਾ, ਬੈਠਾ ਰਹੇ, ਦੇਖੀ ਜਾਊ ਜੋ ਹੋਵੇਗਾ। ਖੱਡੂ ਨੂੰ ਦੇਖ ਕੇ ਦੁੱਲੇ ਦੀਆਂ ਅੱਖਾਂ ਹੋਰ ਚੌੜੀਆਂ ਹੋ ਗਈਆਂ। ਉਹ ਕਾਹਲ ਨਾਲ ਉਹਨਾਂ ਵੱਲ ਆਇਆ ਤੇ ਖੱਡੂ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਹਿੱਕ ਨਾਲ ਘੁੱਟੀ ਰੱਖਿਆ, ਰੋਣ ਲੱਗਿਆ, ਰੋਈ ਹੀ ਜਾਵੇ। ਚੰਨੂ ਤੇ ਗਾਨੀ ਹੈਰਾਨ ਹੋਏ, ਬਾਪੂ ਨੂੰ ਇਹ ਕੀ ਹੋ ਗਿਆ? ਕੀ ਉਹਨੇ ਖੱਡੂ ਨੂੰ ਮਾਫ਼ ਕਰ ਦਿੱਤਾ? ਪਰ੍ਹਾਂ ਬਹਿ ਕੇ ਦੁੱਲਾ ਖੱਡੂ ਵੱਲ ਲਗਾਤਾਰ ਝਾਕੀ ਜਾ ਰਿਹਾ ਸੀ। ਖੱਡੂ ਵਿੱਚੋਂ ਉਹਨੂੰ ਪਤਾ ਨਹੀਂ ਕੀ ਦਿਸ ਰਿਹਾ ਸੀ। ਦੁੱਲਾ ਬੋਲਿਆ ਇੱਕ ਸ਼ਬਦ ਵੀ ਨਹੀਂ। ਥੋੜ੍ਹਾ ਚਿਰ ਹੀ ਬੈਠਾ ਤੇ ਫੇਰ ਤੁਰ ਗਿਆ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।